ਪਿਛਲੇ ਦਿਨਾਂ ਤੋਂ ਪੰਜਾਬ ਸਰਕਾਰ ਪੰਜਾਬ ਸਕੱਤਰੇਤ ਚੋਂ ਨਿਕਲ ਕੇ ਸੜਕਾਂ ਤੇ ਨਿਕਲੀ ਜਾਪਦੀ ਹੈ। ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਮੰਤਰੀ ਇਕੱਠੇ ਹੋ ਕੇ ਨਿਕਲੇ ਨੇ ਔਰ ਇੱਕ ਵੱਖਰੇ ਤਰ੍ਹਾਂ ਦਾ ਪ੍ਰਭਾਵ ਨਜ਼ਰ ਆ ਰਿਹਾ। ਦਰਅਸਲ ਜਦੋਂ ਦਾ ਆਮ ਆਦਮੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਅਮਨ ਅਰੋੜਾ ਨੂੰ ਪਾਰਟੀ ਦੀ ਪ੍ਰਧਾਨਗੀ ਦੀ ਕਮਾਂਡ ਸੌਂਪੀ ਹੈ, ਉਸ ਸਮੇਂ ਤੋਂ ਇੱਕ ਵੱਖਰੇ ਤਰ੍ਹਾਂ ਦਾ ਅੰਦਾਜ਼ ਪਾਰਟੀ ਵਿੱਚ ਨਜ਼ਰ ਆ ਰਿਹਾ। ਪਹਿਲੋਂ ਪਾਰਟੀ ਦੇ ਪ੍ਰਧਾਨ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਨ, ਪਰ ਪਿਛਲੇ ਸਮੇਂ ਖੁਦ ਮਾਨ ਸਾਹਿਬ ਨੇ ਗੱਲ ਕਹੀ ਸੀ ਵੀ ਮੇਰੇ ਕੋਲ ਬਹੁਤ ਜ਼ਿੰਮੇਵਾਰੀਆਂ ਨੇ ਸਰਕਾਰ ਦੀਆਂ, ਇਸ ਲਈ ਪ੍ਰਧਾਨ ਕਿਸੇ ਹੋਰ ਨੂੰ ਬਣਾ ਦਿੱਤਾ ਜਾਵੇ। ਜਿਉਂ ਹੀ ਅਮਨ ਅਰੋੜਾ ਨੂੰ ਪ੍ਰਧਾਨ ਬਣਾਉਣ ਦੀ ਗੱਲ ਬਾਹਰ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਰੰਗ ਰੂਪ ਹੀ ਵੱਖਰੇ ਢੰਗ ਨਾਲ ਦੇਖਿਆ ਜਾ ਰਿਹਾ। ਦਰਅਸਲ ਅਮਨ ਅਰੋੜਾ ਇੱਕ ਵੱਖਰੇ ਅੰਦਾਜ਼ 'ਚ ਪੰਜਾਬ 'ਚ ਨਿਕਲੇ ਨੇ। ਉਹਨਾਂ ਦਾ ਇਹ ਯਤਨ ਹੁੰਦਾ ਵੀ ਜਦੋਂ ਵੀ ਉਹ ਕਿਸੇ ਮੁੱਖ ਸਥਾਨ ਤੇ ਜਾਣ, ਮੁੱਖ ਮੁੱਦੇ ਤੇ ਪਹੁੰਚਣ, ਤੇ ਉਹਨਾਂ ਨਾਲ ਕੈਬਨਿਟ ਦੇ ਵੀ ਉਹਨਾਂ ਦੇ ਸਾਥੀ ਵੱਡੀ ਗਿਣਤੀ 'ਚ ਹੋਣ। ਪਿਛਲੇ ਸਮੇਂ ਖਨੌਰੀ ਤੋਂ ਜਿੱਥੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖ ਕੇ ਬੈਠੇ ਨੇ, ਬਹੁਤ ਵੱਡਾ ਤਣਾਅ ਦਾ ਮਾਹੌਲ ਹੈ ਔਰ ਖਨੌਰੀ ਤੋਂ ਬਹੁਤ ਇੱਕ ਗੁੱਸੇ ਭਰੀ ਆਵਾਜ਼ ਨਿਕਲ ਰਹੀ ਸੀ ਪਿਛਲੇ ਸਮੇਂ ਤੋਂ ਪੰਜਾਬ ਸਰਕਾਰ ਦੇ ਵਿਰੁੱਧ ਵੀ ਪੰਜਾਬ ਸਰਕਾਰ ਕਿੱਥੇ ਹੈ, ਪੰਜਾਬ ਸਰਕਾਰ ਡੱਲੇਵਾਲ ਦਾ ਹਾਲ ਕਿਉਂ ਨਹੀਂ ਪੁੱਛਦੀ, ਪੰਜਾਬ ਸਰਕਾਰ ਡੱਲੇਵਾਲ ਨੂੰ ਮਰਨ ਵਰਤ ਤੋਂ ਉਠਾਉਣ ਲਈ ਕਿਉਂ ਨਹੀਂ ਮਨਾਉਂਦੀ। ਇਹ ਸਾਰੇ ਸਵਾਲਾਂ ਦੇ ਜਵਾਬ ਪਿਛਲੇ ਸਮੇਂ ਤੋਂ ਹਵਾ 'ਚ ਲਟਕੇ ਪਏ ਸੀ। ਪਰ ਅਮਨ ਅਰੋੜਾ ਜਦੋਂ ਖਨੌਰੀ ਆਪਣੇ ਮੰਤਰੀ ਮੰਡਲ ਦੇ ਸਾਥੀਆਂ ਨਾਲ ਪੁੱਜੇ ਤੇ ਉਸ ਤੋਂ ਬਾਅਦ ਮਾਹੌਲ ਵੱਖਰੇ ਤਰ੍ਹਾਂ ਦਾ ਸੀ, ਕਿਉਂਕਿ ਜਦੋਂ ਅਮਨ ਅਰੋੜਾ ਖਨੌਰੀ ਪੁੱਜੇ, ਉਹਨਾਂ ਨੇ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਿਆ। ਉਹਨਾਂ ਨਾਲ ਜਿਹੜੇ ਮੁੱਖ ਜਿਹੜੇ ਲੀਡ ਕਰਦੇ ਨੇ ਸਰਕਾਰ ਨੂੰ ਮੰਤਰੀ, ਜਿਵੇਂ ਗੁਰਮੀਤ ਸਿੰਘ ਖੁੱਡੀਆਂ, ਕੁਲਦੀਪ ਸਿੰਘ ਧਾਲੀਵਾਲ, ਡਾਕਟਰ ਬਲਬੀਰ ਸਿੰਘ ਤੇ ਹੋਰ ਵੀ ਕਈ, ਗੋਇਲ ਸਾਹਿਬ, ਕਈ ਮੰਤਰੀ ਜਿਹੜੇ ਨਾਲ ਮੌਜੂਦ ਸੀ। ਉਸ ਤੋਂ ਬਾਅਦ ਇੱਕ ਪ੍ਰਭਾਵ ਜਿਹੜਾ ਕਿਸਾਨਾਂ ਦਾ ਗੁੱਸਾ ਸੀ, ਕਿਸਾਨਾਂ ਦਾ ਰੋਸ ਸੀ, ਕਿਸੇ ਹੱਦ ਤੱਕ ਕਿਸੇ ਹੱਦ ਤੱਕ ਉਹਨੂੰ ਜ਼ਰੂਰ ਠੱਲ ਪਈ ਹੈ। ਔਰ ਅਮਨ ਅਰੋੜਾ ਹੋਣਾ ਨੇ ਖਨੌਰੀ ਬਾਰਡਰ ਤੇ ਜੋ ਆਪਣੇ ਬਿਆਨ ਦਿੱਤੇ, ਉਹਦੇ ਵਿੱਚ ਵੀ ਉਹਨਾਂ ਨੇ ਵੱਡੇ ਪੱਧਰ ਤੇ ਕਿਹਾ ਵੀ ਉਹ ਡੱਲੇਵਾਲ ਸਾਹਿਬ ਦੇ ਨਾਲ ਨੇ। ਔਰ ਜੋ ਅੰਦਰੂਨੀ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਅਮਨ ਅਰੋੜਾ ਯਤਨ ਕਰ ਰਹੇ ਨੇ ਵੀ ਉਹ ਕੇਂਦਰੀ ਖੇਤਰੀ ਖੇਤੀ ਮੰਤਰੀ ਕੋਲੋਂ ਸਮਾਂ ਲੈ ਕੇ ਉਹਨਾਂ ਨੂੰ ਆਪਣੇ ਕੁਝ ਮੰਤਰੀਆਂ ਦੀ ਟੀਮ ਸਮੇਤ ਮਿਲਣ ਔਰ ਉਹਨਾਂ ਨੂੰ ਅਪੀਲ ਕਰਨ ਵੀ ਕਿਸਾਨ ਯੂਨੀਅਨ ਨਾਲ ਗੱਲਬਾਤ ਦਾ ਰਸਤਾ ਖੋਲ੍ਹਿਆ ਜਾਵੇ। ਇਸ ਤੋਂ ਜੇ ਅੱਗੇ ਜਾਈਏ ਤੇ ਅੱਜ ਅਮਨ ਅਰੋੜਾ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਗਏ ਗੁਰਦੁਆਰਾ ਸਾਹਿਬ, ਤੇ ਉਦੋਂ ਵੀ ਉਹਨਾਂ ਦੇ ਨਾਲ ਇੱਕ ਵੱਡੀ ਟੀਮ ਸੀ, ਮੰਤਰੀ ਸਾਹਿਬ ਨਾਲ ਹਰਦੀਪ ਖੁੱਡੀਆਂ ਸਾਹਿਬ, ਹਰਦੀਪ ਮੁੰਡੀਆਂ ਸਾਹਿਬ, ਇਸੇ ਤਰ੍ਹਾਂ ਕੁਲਦੀਪ ਧਾਲੀਵਾਲ ਤੇ ਹੋਰ ਕਈ ਮੰਤਰੀ ਜਿਹੜੇ ਆ ਉੱਥੇ ਨਜ਼ਰ ਆਏ। ਦਰਅਸਲ ਨਗਰ ਨਿਗਮ ਦੀਆਂ ਚੋਣਾਂ ਅਮਨ ਅਰੋੜਾ ਲਈ ਸਭ ਤੋਂ ਵੱਡੀ ਚੁਣੌਤੀ ਸੀ ਬਤੌਰ ਪ੍ਰਧਾਨ, ਔਰ ਉਹਨਾਂ ਨੇ ਨਗਰ ਨਿਗਮ ਦੀਆਂ ਚੋਣਾਂ ਵਿੱਚ ਵੀ ਜਿੱਥੇ ਪਾਰਟੀ ਦੇ ਹੇਠਲੇ ਪੱਧਰ ਤੇ ਲੀਡਰਾਂ ਨਾਲ ਮੀਟਿੰਗਾਂ ਕੀਤੀਆਂ, ਉੱਥੇ ਕੈਬਨਿਟ ਦੇ ਆਪਣੇ ਸਾਥੀਆਂ ਨੂੰ ਨਾਲ ਰੱਖਿਆ ਔਰ ਨਗਰ ਨਿਗਮ ਦੀਆਂ ਚੋਣਾਂ ਵਿੱਚ ਵੀ ਸਾਰੇ ਮੰਤਰੀ, ਸਾਰੇ ਵਿਧਾਇਕ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵਿਆਪਕ ਪੱਧਰ ਤੇ ਲੀਡਰਸ਼ਿਪ ਸੀ, ਉਹ ਨਗਰ ਨਿਗਮ ਚੋਣਾਂ ਵਿੱਚ ਅਮਨ ਅਰੋੜਾ ਦੇ ਇਰਦ ਗਿਰਦ ਨਜ਼ਰ ਅਕਸਰ ਨਜ਼ਰ ਆ ਰਹੀ ਸੀ। ਇੱਕ ਹੋਰ ਜੋ ਅਮਨ ਅਰੋੜਾ ਨੇ ਖੜੋਤ ਤੋੜੀ ਹੈ, ਇੱਕ ਸਟੈਗਨੇਸ਼ਨ ਸੀ ਵੀ ਆਮ ਆਦਮੀ ਪਾਰਟੀ ਦੀਆਂ ਸਰਗਰਮੀਆਂ ਦੇ ਨਾਲ ਆਮ ਲੋਕ ਟੁੱਟੇ ਸੀ। ਆਮ ਲੋਕ ਸਿੱਧੇ ਸਰਕਾਰ ਤੱਕ ਪਹੁੰਚ ਕਰਦੇ ਸੀ ਔਰ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੰਨੇ ਕੁ ਯੂਨੀਅਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਨਿੱਤ ਦਿਨ ਮਿਲ ਸਕਦੇ ਸੀ, ਕਿਉਂਕਿ ਉਹਨਾਂ ਕੋਲ ਸਰਕਾਰ ਦੇ ਵੀ ਬੜੇ ਰੁਝੇਵੇਂ ਹੁੰਦੇ ਨੇ। ਇਸ ਲਈ ਉਹ ਖੜੋਤ ਨੂੰ ਵੀ ਤੋੜਿਆ। ਹੁਣ ਅਮਨ ਅਰੋੜਾ ਚੱਲਦੇ ਫਿਰਦੇ ਵੀ ਔਰ ਖਾਸ ਕਰਕੇ ਚੰਡੀਗੜ੍ਹ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਵੀ ਆਮ ਲੋਕਾਂ ਨੂੰ ਮਿਲ ਰਹੇ ਨੇ ਔਰ ਇਸੇ ਤਰ੍ਹਾਂ ਯੂਨੀਅਨਾਂ ਦੀ ਜਿਹੜੀ ਲੀਡਰਸ਼ਿਪ ਹੈ, ਵਫਦ ਹੈ, ਉਹਨਾਂ ਨਾਲ ਵੀ ਮੁਲਾਕਾਤਾਂ ਕਰਦੇ ਨੇ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਜਦੋਂ ਉਹ ਮੁਲਾਕਾਤਾਂ ਕਰਦੇ ਨੇ ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ, ਵਫਦਾਂ ਨਾਲ, ਯੂਨੀਅਨਾਂ ਨਾਲ, ਤੇ ਫਿਰ ਉਹ ਸੰਬੰਧਿਤ ਮੰਤਰੀ ਨੂੰ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਆਪਣੇ ਪੱਧਰ ਤੇ ਫੋਨ ਕਰਕੇ ਵੀ ਕਹਿੰਦੇ ਨੇ ਵੀ ਇਸ ਵਰਗ ਦੀ ਗੱਲ ਸੁਣੀ ਜਾਵੇ, ਇਸ ਮੁੱਦੇ ਤੇ ਜਿਹੜੀ ਹੈ ਜਿਹੜੀ ਪੈਂਡਿੰਗ ਪਈ ਹੈ ਕੋਈ ਐਪਲੀਕੇਸ਼ਨ, ਕੋਈ ਫੈਸਲਾ, ਉਹਨੂੰ ਅੱਗੇ ਤੋਰਿਆ ਜਾਵੇ। ਸੋ ਜਿਹੜੀ ਸਟੈਗਨੇਸ਼ਨ ਇੱਕ ਖੱਪਾ ਸੀ ਆਮ ਲੋਕਾਂ ਵਿੱਚ, ਉਹਨੂੰ ਵੀ ਦੂਰ ਕਰ ਰਹੇ ਨੇ। ਔਰ ਉਸ ਤੋਂ ਵੱਡੀ ਗੱਲ, ਇੱਕ ਨਵਾਂ ਰਾਹ ਖੋਲ੍ਹਤਾ ਅਮਨ ਅਰੋੜਾ ਹੁਣਾਂ ਨੇ। ਉਹ ਦਫ਼ਤਰ ਵੀ ਬੈਠਦੇ ਨੇ ਜਦੋਂ ਜਾਂ ਵੈਸੇ ਵੀ ਵੱਖ-ਵੱਖ ਹਲਕਿਆਂ 'ਚ ਜਾਂਦੇ ਨੇ ਤੇ ਉਹ ਖਾਸ ਕਰਕੇ ਜਿਹੜੇ ਆਪਣੇ ਵਿਧਾਇਕਾਂ ਨੇ ਉਹਨਾਂ ਨਾਲ ਵੀ ਤਾਲਮੇਲ ਲਗਾਤਾਰ ਰੱਖ ਰਹੇ ਨੇ। ਇੱਕ ਹੋਰ ਪਲੇਟਫਾਰਮ ਜਿਹੜਾ ਕਿਤੇ ਨਾ ਕਿਤੇ ਖਲਾ ਨਜ਼ਰ ਆਉਂਦਾ ਸੀ, ਕਿਉਂਕਿ ਜਦੋਂ ਵਿਰੋਧੀ ਹਰ ਮੁੱਦੇ ਤੇ ਕੋਈ ਸਰਕਾਰ ਦੇ ਵਿਰੁੱਧ ਬਿਆਨ ਦਿੰਦੇ ਨੇ ਤੇ ਫਿਰ ਹੁਕਮਰਾਨ ਪਾਰਟੀ ਨੇ ਉਹਦਾ ਜਵਾਬ ਦੇਣਾ ਹੁੰਦਾ। ਕੁਝ ਵੱਡੇ ਜਵਾਬ, ਵੱਡੇ ਸਵਾਲਾਂ ਦੇ ਜਵਾਬ ਤੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੇਣੇ ਹੁੰਦੇ ਨੇ, ਪਰ ਕੁਝ ਜਵਾਬ ਜਿਹੜੇ ਨੇ ਉਹ ਪਾਰਟੀ ਪੱਧਰ ਤੇ ਵੀ ਆਉਣੇ ਚਾਹੀਦੇ ਨੇ। ਪਹਿਲੋਂ ਮੁੱਖ ਮੰਤਰੀ ਤੇ ਪ੍ਰਧਾਨ ਦੋਨੋਂ ਪੋਸਟਾਂ ਤੇ ਭਗਵੰਤ ਸਿੰਘ ਮਾਨ ਸਨ, ਪਰ ਹੁਣ ਜਦੋਂ ਵਿਰੋਧੀ ਕੋਈ ਅਟੈਕ ਕਰਦੇ ਨੇ ਸਰਕਾਰ ਤੇ, ਇੱਕ ਪਾਸੇ ਸੀਐਮ ਭਗਵੰਤ ਮਾਨ ਹੋਣੀ ਉਹਨੂੰ ਰਿਐਕਟ ਕਰਦੇ ਨੇ ਔਰ ਦੂਸਰੇ ਪਾਸੇ ਪਾਰਟੀ ਵੱਲੋਂ ਬਤੌਰ ਪ੍ਰਧਾਨ ਅਮਨ ਅਰੋੜਾ ਜਦੋਂ ਉਹ ਉਸ ਗੱਲ ਦਾ ਜਿਹੜਾ ਜਵਾਬ ਦਿੰਦੇ ਨੇ ਤੇ ਫਿਰ ਮੀਡੀਆ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਵੀ ਚੱਲਦੀ ਹੈ ਔਰ ਆਮ ਆਦਮੀ ਪਾਰਟੀ ਨੂੰ ਸਪੇਸ ਵੀ ਅੱਗੇ ਨਾਲੋਂ ਵੱਧ ਅਖਬਾਰਾਂ ਤੇ ਮੀਡੀਆ ਵਿੱਚ ਮਿਲ ਰਹੀ ਹੈ। ਸੋ ਇਹ ਸਾਰੀ ਗੱਲ ਤੋਂ ਇਹ ਕਿਹਾ ਜਾ ਸਕਦਾ ਵੀ ਜਦੋਂ ਅਮਨ ਅਰੋੜਾ ਦੇ ਹੱਥ ਵਿੱਚ ਪ੍ਰਧਾਨਗੀ ਦੀ ਕਮਾਂਡ ਆਈ ਤੇ ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤਾ ਪੰਜਾਬ ਸਕੱਤਰੇਤ ਵਿੱਚ ਆਪਣੀਆਂ ਸਰਕਾਰੀ ਰਿਹਾਇਸ਼ਾਂ ਤੇ ਨਜ਼ਰ ਆਉਂਦੀ ਸੀ, ਹੁਣ ਉਹ ਸੜਕਾਂ ਤੇ ਵੀ ਨਜ਼ਰ ਆਉਣ ਲੱਗੀ ਹੈ।